ਹਾਂਜੀ, ਪਿਛਲੇ ਦਿਨੀ darbar sahib ਦੇ ਵਿੱਚ ਇੱਕ ਔਰਤ ਆਪਣੇ ਬੱਚੇ ਨੂੰ ਆਪਣੇ ਸਹੁਰੇ ਦੇ ਨਾਲ ਮਿਲ ਕੇ ਛੱਡ ਗਈ। ਕਿਹਾ ਜਾ ਰਿਹਾ ਹੈ ਕਿ ਇਹ ਔਰਤ ਦੂਜੇ ਤੀਜੇ ਥਾਂ ਵਿਆਹੀ ਸੀ। ਸਹੁਰੇ ਦੇ ਨਾਲ ਮਿਲ ਕੇ ਇਸ ਨੇ ਇਹ ਘਟੀਆ ਕੰਮ ਕੀਤਾ ਤੇ ਜਦੋਂ ਉਸ ਬੱਚੇ ਦਾ sgpc ਵਾਲਿਆਂ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਪੁਲਿਸ ਨੂੰ ਇਸ ਮਾਮਲੇ ਸੰਬੰਧੀ ਜਾਣਕਾਰੀ ਦੇ ਕੇ ਕਾਰਵਾਈ ਸ਼ੁਰੂ ਕੀਤੀ ਤੇ ਹੁਣ ਉਹ ਔਰਤ darbar sahib ਦੁਬਾਰਾ ਫੇਰ ਪਹੁੰਚੀ ਹੈ ਤੇ ਆਪਣੀ ਗਲਤੀ ਉਹ ਔਰਤ ਅਤੇ ਉਸ ਦਾ ਸਹੁਰਾ ਮੰਨ ਰਿਹਾ ਹੈ ਤੇ ਹੁਣ ਉਹ ਬੱਚੇ ਨੂੰ ਲਿਜਾਣ ਦੇ ਲਈ ਦੁਬਾਰਾ ਫੇਰ darbar sahib ਪਹੁੰਚੇ ਨੇ। ਆਓ ਪਹਿਲਾਂ ਤੁਸੀਂ ਵੀ ਦੇਖੋ ਕੀ ਹੈ ਪੂਰਾ ਮਾਮਲਾ।
ਜੀ ਚਰਨਜੀਤ।
ਕਿੱਥੋਂ ਰਹਿਣ ਵਾਲੇ ਹੋ?
ਜੀ ਮੋਗੇ ਦੇ।
ਕੀ ਗੱਲਬਾਤ ਹੋਈ ਸੀ ਉਸ ਦਿਨ ਤੁਸੀਂ ਇੱਕ ਬੱਚੇ ਨੂੰ ਲੈ ਕੇ ਸੱਚਖੰਡ ਸ੍ਰੀ ਹਰਿਮੰਦਰ
ਜੀ ਮੇਰੇ ਵੀ ਦਿਮਾਗ ਤੇ ਥੋੜ੍ਹੀ ਜਿਹੀ ਅਬਸੈਂਟ ਹੈ ਜੀ, ਬੱਚਾ ਵੀ ਹੈ ਤੇ ਜੀ ਮੈਂ ਸਹੁਰੇ ਨੂੰ ਨਾਲ ਲੈ ਕੇ ਆਈ ਸੀ ਜੀ।
ਜੀ।
ਤੇ ਜੀ ਹੁਣ ਮੈਂ ਗਲਤੀ ਕਰਦੀ ਹਾਂ, ਮਾਫੀ ਮੰਗਦੀ ਹਾਂ ਜੀ ਇਸ ਗੱਲ ਦੀ ਕਿ ਮੈਂ ਗਲਤੀ ਕਰਤੀ ਹੈ ਜੀ, ਬਾਬੇ ਤੋਂ ਮਾਫੀ ਮੰਗਦੇ ਚਾਹੁੰਦੀ ਹਾਂ ਮੈਂ ਜੀ।
ਕਿਸੇ ਨੇ ਕਿਹਾ ਸੀ ਤੁਹਾਨੂੰ ਛੱਡਣ ਲਈ ਜਾਂ ਤੁਸੀਂ ਆਪਣੇ ਆਪ?
ਨਹੀਂ ਜੀ, ਨਹੀਂ ਜੀ, ਅਸੀਂ ਆਪਣੇ ਆਪ ਆਏ।
ਇਹ ਜਗ੍ਹਾ ਹੀ ਕਿਉਂ ਚੁਣੀ ਗਈ ਸੀ?
ਜੀ ਮੈਂ ਥੋੜ੍ਹੀ ਜਿਹੀ ਮਜਬੂਰ ਸੀ ਤਾਂ ਕਰਕੇ, ਬੱਚਾ ਐਬਸੈਂਟ ਸੀ ਤਾਂ।
ਕੀ ਮਜਬੂਰੀ ਸੀ?
ਜੀ ਮੇਰੀ ਮਜਬੂਰੀ ਜੀ, ਮੈਂ ਦੂਜੀ ਤੀਜੀ ਥਾਂ ਵਿਆਹ ਕੇ ਆਈ ਹਾਂ ਜੀ, ਤਾਂ ਕਰਕੇ ਇਸ ਕਰਕੇ ਮੇਰੀ ਮਜਬੂਰੀ ਹੈ ਜੀ।
ਇਸ ਦੇ ਵਿੱਚ ਤੁਹਾਡੇ ਸਹੁਰੇ ਨੇ ਵੀ ਸਾਥ ਦਿੱਤਾ ਸੀ?
ਹਾਂਜੀ।
ਲੱਗਦਾ ਨਹੀਂ ਕਿ ਇੱਥੇ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਤੇ ਇੰਨੀ ਦੁਨੀਆ ਆਉਂਦੀ ਹੈ ਤੇ ਦਾਤਾਂ ਮੰਗੀ ਜਾਂਦੀਆਂ, ਤੁਸੀਂ ਆਪਣੇ ਬੱਚੇ ਨੂੰ ਇਸ ਤਰ੍ਹਾਂ ਛੱਡ ਗਏ?
ਜੀ ਇਸ ਗਲਤੀ ਦਾ ਅਹਿਸਾਸ ਕਰਦੇ ਹਾਂ ਜੀ ਆਪਦੀ ਦਾ।
ਪਛਤਾਵਾ ਹੁੰਦਾ?
ਹਾਂਜੀ, ਆਉਂਦਾ ਜੀ।
ਹੁਣ ਮਾਫੀ ਮੰਗੀ ਗੁਰੂ ਰਾਮਦਾਸ?
ਹਾਂਜੀ ਜੀ, ਮਾਫੀ ਮੰਗਣੀ ਆਏ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕੁਲਦੀਪ ਸਿੰਘ ਜੀ।
ਹਾਂਜੀ, ਉਸ ਦਿਨ ਤੁਸੀਂ ਆਏ ਸੀ ਤੇ ਇੱਕ ਬੱਚੇ ਨੂੰ ਛੱਡ ਕੇ ਚਲੇ ਗਏ ਸੀ। ਕੀ ਕਾਰਨ, ਕੀ ਮਜਬੂਰੀ ਹੋਈ ਤੁਹਾਡੀ?
ਬਸ ਗਲਤੀ ਹੋ ਗਈ ਜੀ ਬਸ।
ਹਾਂਜੀ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਇਸ ਔਰਤ ਅਤੇ ਉਸਦੇ ਸਹੁਰੇ ਵੱਲੋਂ ਮਿਲ ਕੇ ਜੋ ਇਹ ਆਪਣੇ ਬੱਚੇ ਨੂੰ darbar sahib ਛੱਡ ਆਏ ਸੀ ਤੇ ਕਿਹਾ ਜਾ ਰਿਹਾ ਹੈ ਕਿ ਪਹਿਲਾਂ ਇਹ ਪਿੰਗਲਵਾੜੇ ਵੀ ਛੱਡਣਾ ਚਾਹੁੰਦੇ ਸੀ, ਇਹਨਾਂ ਕੋਲ ਕੋਈ ਪ੍ਰੂਫ ਨਹੀਂ ਸੀ। ਜੋ ਵੀ ਇਹਨਾਂ ਵੱਲੋਂ ਇਹ ਘਟੀਆ ਕਰਤੂਤ ਕੀਤੀ ਗਈ ਹੈ ਤੇ ਹੁਣ ਇਹ ਮਾਫੀ ਵੀ ਮੰਗ ਰਹੇ ਨੇ ਇਸ ਮਾਮਲੇ ਸੰਬੰਧੀ। ਤੇ ਜਿਵੇਂ ਆਪਾਂ ਜਾਣਦੇ ਹਾਂ ਕਿ ਜਿਹੜੇ ਲੋਕ ਔਲਾਦ ਲਈ ਤਰਸਦੇ ਫਿਰ ਰਹੇ ਨੇ ਤੇ ਇਹਨਾਂ ਨੂੰ ਜੋ ਰੱਬ ਨੇ ਦਾਤ ਬਖਸ਼ੀ ਹੈ ਤੇ ਇਹ ਇੱਦਾਂ ਦੀ ਘਟੀਆ ਕੰਮ ਕਰ ਰਹੇ ਨੇ ਲੋਕ। ਤੁਸੀਂ ਇਸ ਮਾਮਲੇ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਸਾਡੇ YouTube channel MAXTV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।